ਤੋਂ ਬਹੁਤ ਸਾਰੀਆਂ ਬੇਅਦਬੀਆਂ ਗੁਰਦੁਆਰਾ ਸਾਹਿਬਾਨ ਦੇ ਵਿੱਚ ਘਟਨਾ ਵਾਪਰ ਰਹੀਆਂ ਐਵੇਂ ਦੀਆਂ। ਮੈਂ ਥੋੜਾ ਜਿਹਾ ਤੁਹਾਨੂੰ ਪਿਛੋਕੜ ਵੱਲ ਵੀ ਲਿਜਾਣਾ ਚਾਹੁੰਦਾ ਕਿ ਵੀਹ ਸੌ ਅਠਾਰਾਂ ਦੇ ਵਿੱਚ ਅਠਾਰਾਂ ਦਸੰਬਰ ਨੂੰ ਸ਼੍ਰੀ ਹਰਿਮੰਦਰ ਸਾਹਿਬ ਜੀ ਵਿਖੇ ਇੱਕ ਘਟਨਾ ਹੋਈ। ਉਹ ਘਟਨਾ ਏਡੀ ਖਤਰ ਆਪਣੇ ਹਿਰਦੇ ਵਾਚਕ ਸੀ ਕਿ ਸਾਰਿਆਂ ਨੇ ਉਹਦਾ ਵੱਡਾ ਦੁੱਖ ਮਹਿਸੂਸ ਕੀਤਾ। ਉਹ ਜਿਹੜਾ ਸ਼ਖਸ ਜਿਹਨੂੰ ਲੋਕਾਂ ਨੇ ਰਲ ਕੇ ਸਾਰਾ ਉਹਦਾ ਜੋ ਕੁਝ ਹੋਇਆ ਤੁਹਾਨੂੰ ਮੀਡੀਆ ਦੇ ਵਿੱਚ ਸਾਰਾ ਕੁਝ ਪਤਾ, ਉਹਦੀ ਡੈੱਡ ਬਾਡੀ ਦੇ ਵਿੱਚ ਅਸੀਂ ਉਸ ਵੇਲੇ ਦੀ ਸਰਕਾਰ ਨੂੰ ਬਹੁਤ ਜ਼ੋਰ ਲਾਇਆ ਕਿ ਇਹਦਾ ਡੀਐਨਏ ਕਰਕੇ ਕਿਤੇ ਪਤਾ ਕਰਾਇਆ ਜਾਵੇ ਵੀ ਇਹਦਾ ਕੀ ਹੈਗਾ, ਪਿਛੋਕੜ ਕੀ ਆ। ਪਰ ਉੱਥੇ ਦਾ ਉੱਥੇ ਰੁਲ ਗਿਆ, ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕੀ। ਉਹ ਤੋਂ ਬਾਅਦ ਸੌ ਬਹੁਤ ਸਾਰੇ ਬੇਅਦਬੀਆਂ ਦੇ ਦੌਰ ਚੱਲੇ ਆ, ਪਰ ਉਹਨਾਂ ਦਾ ਸਰਕਾਰ ਤੇ ਨਾ ਤਾਂ ਕੋਈ ਅਸਰ ਹੋਇਆ। ਪਰਚਾ ਦਰਜ ਕਰ ਲਿਆ, ਪਰਚਾ ਦਰਜ ਕਰਨ ਤੋਂ ਬਾਅਦ ਇੱਕ ਸਿਰਫ ਕੇਵਲ ਤਾਂ ਕੇਵਲ ਸ਼੍ਰੀ ਅਨੰਦਪੁਰ ਸਾਹਿਬ ਵਾਲੀ ਜਿਹੜੀ ਬੇਅਦਬੀ ਸੀ, ਉਹਦੇ ਵਿੱਚ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੈਰਵੀ ਕਰਕੇ ਉਹਨੂੰ ਪੰਜ ਸਾਲ ਕੈਦ ਕਰਵਾਈ। ਨਹੀਂ ਤਾਂ ਜਿੰਨੇ ਹੁਣ ਤੱਕ ਦੇ ਕੇਸ ਆ, ਕਿਸੇ ਕੇਸ ਦੇ ਵਿੱਚ ਸਰਕਾਰ ਨੇ ਕੋਈ ਇੰਟਰਸਟ ਨਹੀਂ ਲਿਆ, ਚਾਹੇ ਕਾਂਗਰਸ ਦੀ ਸੀ ਤੇ ਚਾਹੇ ਹੁਣ ਦੂਸਰੀ ਆ। ਕਿਸੇ ਦਾ ਚਲਾਨ ਟੂ ਕੋਰਟ ਨਹੀਂ ਹੋਇਆ ਤੇ ਉਹ ਜਿਹੜੇ ਫੜੇ ਵੀ ਗਏ ਆ ਉਹ ਪ੍ਰੋਪਰ ਪ੍ਰੋਸੀਕਿਊਸ਼ਨ ਤੋਂ ਬਗੈਰ ਉਵੇਂ ਹੀ ਅੱਜ ਵੀ ਉਹ ਕੋਰਟ ਕੇਸ ਜਿਹੜੇ ਉਵੇਂ ਉਹ ਲਮਕਦੇ ਆ। ਸੋ ਪਿਛਲੇ ਦਿਨੀ ਮੈਂ ਇੱਕ ਪਟਿਆਲੇ ਦੀ ਘਟਨਾ ਹੋਈ ਬਹੁਤ, ਉਹ ਵੀ ਹਿਰਦੇ ਬਾਚਕ ਸੀ। ਉਹਦੇ ਵਿੱਚ ਵੀ ਉਹ ਪਿੰਡ ਦਾ ਮੁੰਡਾ ਸੀ, ਪਰ ਮੈਨੂੰ ਇਹ ਮਹਿਸੂਸ ਹੁੰਦਾ ਕਿ ਕਿਸੇ ਨੇ ਵੀ ਉਹਨੂੰ ਸੀਰੀਅਸਲੀ ਨਹੀਂ ਲਿਆ। ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਵੱਲੋਂ ਹਦਾਇਤ ਹੋਈ, ਗਿਆਨੀ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਉੱਥੇ ਗਏ, ਉਹ ਪਿੰਡ ਵਾਲਿਆਂ ਨੂੰ ਸਾਰਿਆਂ ਨੂੰ ਸੱਦ ਕੇ ਤੇ ਇੱਥੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਨੂੰ ਸੇਵਾ ਲਾਈ ਗਈ ਤਾਂ ਕਿ ਅੱਗੇ ਤੋਂ ਸੁਚੇਤ ਹੋਵੋ। ਸੋ ਮੇਰਾ ਕਹਿਣ ਤੋਂ ਭਾਵ ਪਿਛਲੇ ਦਿਨੀ ਇਹ ਤੇਈ ਗਿਆਰਾਂ ਨੂੰ ਇੱਕ ਬਹੁਤ ਹੀ ਹਿਰਦੇਵਾਚਕ ਘਟਨਾ ਜਿਹੜੀ ਸੁਲਤਾਨਪੁਰ ਲੋਧੀ ਦੀ ਧਰਤੀ ਜਦੋਂ ਸਤਿਗੁਰਾਂ ਦਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਸੀ, ਉਹ ਤੋਂ ਕੁਝ ਦਿਨ ਪਹਿਲਾਂ ਉਹ ਅਕਾਲ ਬੁੰਗਾ ਜਿਹੜਾ ਗੁਰਦੁਆਰਾ ਸਾਹਿਬ ਜਿਹੜਾ ਬਿਲਕੁਲ ਸੁਲਤਾਨਪੁਰ ਸਤਿਗੁਰਾਂ ਦੇ ਪਵਿੱਤਰ ਸਥਾਨ ਦੇ ਮੋਹਰੇ ਆ, ਉੱਥੇ ਵੱਡੇ ਪੱਧਰ ਤੇ ਫਾਇਰਿੰਗ ਹੋਈ, ਜਿਹੜੀ ਸਾਰੇ ਮੀਡੀਆ ਦੇ ਵਿੱਚ ਨਸ਼ਰ ਵੀ ਹੋਈ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਆ। ਉਸ ਘਟਨਾ ਦੇ ਸਬੰਧ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ ਕਮੇਟੀ ਨੂੰ ਇੱਕ ਹਦਾਇਤ ਕਰਕੇ ਕਿਹਾ ਵੀ ਤੁਸੀਂ ਇਹਦੀ ਪੜਤਾਲ ਕਰੋ ਕਿ ਇਹ ਧਾਰਮਿਕ ਅਵਗਿਆ ਜਿਹੜੀ ਆ ਇਹ ਕਿਹਦੇ ਹੁਕਮ ਨਾਲ ਹੋਈ ਆ। ਸੋ ਇੱਥੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਗਈ ਸੀ, ਜਿਹਦੇ ਵਿੱਚ ਭਾਈ ਗੁਰਬਖਸ਼ ਸਿੰਘ ਖਾਲਸਾ, ਸਰਦਾਰ ਸਰਜੀਤ ਸਿੰਘ ਜੀ ਭਿੱਟੇਵਿੰਡ, ਸਰਦਾਰ ਕੁਲਵੰਤ ਸਿੰਘ ਮੰਨਣ, ਬੀਬੀ ਗੁਰਪ੍ਰੀਤ ਰੂਹੀ ਤੇ ਸਰਦਾਰ ਜਰਨੈਲ ਸਿੰਘ ਡੋਗਰਾਂ ਵਾਲਾ। ਇਹਦੇ ਕੋਆਰਡੀਨੇਟਰ ਦੇ ਨਾਲ ਤੌਰ ਦੇ ਉੱਤੇ ਸਰਦਾਰ ਗੁਰਿੰਦਰ ਸਿੰਘ ਸਾਡਾ ਐਡੀਸ਼ਨਲ ਸਕੱਤਰ ਸੀ। ਇਹ ਕਮੇਟੀ ਬਣਾ ਕੇ ਫਿਰ ਇਹ ਕਮੇਟੀ ਨੇ ਲਗਭਗ ਲੰਮਾ ਸਮਾਂ ਸਾਰੀ ਘੋਖ ਕੀਤੀ। ਮੈਨੂੰ ਕੁਝ ਦਿਨਾਂ ਦੇ ਲੋਕ ਟੈਲੀਫੋਨ ਸੋਸ਼ਲ ਮੀਡੀਆ ਵਾਲੇ ਵੀ ਤੇ ਪ੍ਰੈਸ ਵਾਲੇ ਵੀ ਕਰਦੇ ਵੀ ਜੀ ਉਹ ਜਿਹੜੀ ਰਿਪੋਰਟ ਆਈ ਆ, ਜਿਹੜੀ ਤੁਸੀਂ ਉਦਣ ਆਬਜੈਕਟਿਵ ਵਾਲੇ ਦਿਨ ਜਿਹਦੀ ਕੋਟ ਕੀਤੀ ਸੀ, ਉਹਦੇ ਬਾਰੇ ਚ ਕੀ ਬਣਿਆ। ਤੇ ਫਿਰ ਮੈਂ ਸੋਚਿਆ ਵੀ ਇਹ ਕੱਲੇ ਕੱਲੇ ਨੂੰ ਦੱਸਣ ਨਾਲੋਂ ਇਹ ਜਿਹੜੀ ਰਿਪੋਰਟ ਆ ਇਹ ਰਿਲੀਜ਼ ਕਰ ਦਈਏ, ਕਿਉਂਕਿ ਅਕਾਲ ਤਖਤ ਨੂੰ ਅਸੀਂ ਭੇਜ ਦਿੱਤੀ ਆ ਇਹ ਰਿਪੋਰਟ। ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਜਿਨ੍ਹਾਂ ਨੇ ਇਹ ਤੇ ਐਕਸ਼ਨ ਲੈਣਾ, ਉਹ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਰਿਪੋਰਟ ਭੇਜ ਦਿੱਤੀ ਤੇ ਅੱਜ ਅਸੀਂ ਇਹਨੂੰ ਰਿਪੋਰਟ ਨੂੰ ਜਨਤਕ ਵੀ ਕਰ ਰਹੇ ਹਾਂ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਜਾਏ ਵੀ ਇਹਦੇ ਵਿੱਚ ਜਿਹੜੀ ਰਿਪੋਰਟ ਆ ਉਹਦੇ ਵਿੱਚ ਕੀ ਅਸਲ ਦੋਸ਼ੀ ਕੌਣ ਹੈ। ਇਸ ਕਮੇਟੀ ਨੇ ਲਗਭਗ ਬਾਈ ਬੰਦੇ ਜਿਹੜੇ ਆ ਕੰਸਰਨਡ ਤੇ ਵਿੱਚੇ ਹੋਰ ਉਹਨਾਂ ਸਾਰਿਆਂ ਦੇ ਬਿਆਨ ਲਏ, ਔਰ ਉਹ ਤੋਂ ਇਲਾਵਾ ਕੋਈ ਮੀਡੀਆ ਵਾਲੇ ਸੱਜਣ ਜਿਹੜੇ ਸੀ ਉੱਥੇ ਉਹਨਾਂ ਦੇ ਵੀ ਬਿਆਨ ਲਏ। ਕੁਝ ਉੱਥੇ ਪੈਨ ਡਰਾਈਵ ਰਾਹੀਂ ਜੋ ਜੋ ਕੁਛ ਹੋਇਆ ਘਟਨਾ ਵਾਪਰੀ ਉਹ ਵੀ ਸਾਰੀ ਇਹਨਾਂ ਨੇ ਉਹ ਕਬਜ਼ੇ ਵਿੱਚ ਲਈ, ਕਿਉਂਕਿ ਜਿਸਲੇ ਪੁਲਿਸ ਨੇ ਉੱਥੇ ਕਾਰਵਾਈ ਚੱਲਦੀ ਸੀ ਇੱਕ ਚੈਨਲ ਵਾਲੇ ਮੁੰਡੇ ਜਿਹੜੇ ਉਦੋਂ ਕਵਰੇਜ ਕਰ ਰਹੇ ਸੀ ਉਹਨਾਂ ਦੇ ਤਸ਼ੱਦਦ ਵੀ ਕੀਤਾ ਗਿਆ, ਇੱਕ ਦੀਆਂ ਉਂਗਲਾਂ ਤੋੜੀਆਂ, ਦੂਏ ਕੋਲੋਂ ਕੈਮਰਾ ਖੋਹ ਲਿਆ।
ਪਰ ਉਹਨਾਂ ਦੇ ਵਿੱਚੋਂ ਇੱਕ ਮੁੰਡਾ, ਉਹਨੇ ਉਹ ਜਿਹੜੀ ਰਿਕਾਰਡਿੰਗ ਸੀ ਉਹ ਆਪਣੇ ਕਿਸੇ ਢੰਗ ਦੇ ਨਾਲ ਬਚਾ ਲਈ, ਜਿਹੜੀ ਉਹਨੇ ਸਾਡੇ ਸਪੁਰਦ ਕੀਤੀ ਆ। ਤੇ ਮੀਡੀਆ ਤੇ ਆਲਰੇਡੀ ਤੁਸੀਂ ਦੇਖਿਆ, ਚੈਨਲਾਂ ਤੇ ਵੀ ਚੱਲੀ ਆ ਤੇ ਬੂਟ ਪਾ ਕੇ ਸਾਲਟ ਲੈ ਕੇ ਕਿਵੇਂ ਅੰਦਰ ਫਾਇਰਿੰਗ ਹੋ ਰਹੀ ਆ ਤੇ ਅਥਰੂ ਗੈਸ ਕਿਵੇਂ ਸਿੱਟੀ ਜਾ ਰਹੀ ਆ। ਸੋ ਉਹ ਸਾਰੀ ਰਿਪੋਰਟ ਇਹਨੀ ਡੂੰਘਾਈ ਦੇ ਨਾਲ ਸਾਰੀ ਇਹ ਦਿੱਤੀ ਆ, ਜਿਹੜੀ ਅੱਜ ਤੁਹਾਡੇ ਸਾਰਿਆਂ ਦੇ ਪ੍ਰੈਸ ਦੇ ਰੂਬਰੂ ਕਰ ਦੇਣੀ ਹੈ। ਇਹਦੇ ਵਿੱਚ ਜਿਹੜੇ ਇਹਨਾਂ ਨੇ ਇੱਕ ਬਾਈ ਤੇਈ ਸਵਾਲ ਜਿਹੜੇ ਉਹ ਕਿਉਂਕਿ deputy commissioner Kapurthala, S S P Kapurthala, ਉਹਨਾਂ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਅਪਰੋਚ ਕੀਤਾ ਗਿਆ, ਕਿਉਂਕਿ ਅਕਾਲ ਤਖਤ ਵੱਲੋਂ ਕਮੇਟੀ ਬਣੀ ਸੀ ਤੇ ਤੁਸੀਂ ਇਹਦੇ ਬਾਰੇ ਕੀ ਕਹਿਣਾ। ਇਹ ਦੋ ਤਿੰਨ ਵਾਰੀ ਜਾਂਦੇ ਵੀ ਰਹੇ। ਅਖੀਰ ਡਿਪਟੀ ਕਮਿਸ਼ਨਰ ਸਾਹਿਬ ਨੇ ਤਾਂ ਕਹਿ ਦਿੱਤਾ ਵੀ ਮੈਂ ਇਹਦੇ ਬਾਰੇ ਐਟ this stage ਕੁਝ ਨਹੀਂ ਕਹਿਣਾ। ਐਸਐਸਪੀ ਸਾਹਿਬਾਂ ਜਿਨ੍ਹਾਂ ਦੀ ਇਹ ਅਗਵਾਈ ਦੇ ਵਿੱਚ ਸਾਰਾ ਕੁਝ ਹੋਇਆ ਸੀ, ਉਹ ਉਦੋਂ ਦਫ਼ਤਰੋਂ ਚਲ ਗਏ, ਉਹ ਵੀ ਬਿਆਨ ਨਹੀਂ ਉਹਨੇ ਕੋਈ ਵੀ ਦਿੱਤਾ ਤਾਂ ਮਿਲੇ ਨਹੀਂ। ਪਰ ਕਮੇਟੀ ਨੇ ਪੂਰੇ ਜੇਲ੍ਹ ਦੇ ਵਿੱਚ ਜਾ ਕੇ ਜਿਹੜੇ ਸੀ ਉਹਨਾਂ ਦੀ ਵੀ ਇਜਾਜ਼ਤ ਲੈ ਕੇ ਬਿਆਨ ਰਿਕਾਰਡ ਕੀਤੇ, ਬਾਕੀਆਂ ਦੇ ਵੀ ਬਿਆਨ ਰਿਕਾਰਡ ਕੀਤੇ ਤੇ ਉਹਨਾਂ ਬਿਆਨਾਂ ਤੇ ਤੱਥਾਂ ਦੇ ਆਧਾਰ ਤੇ ਇਹ ਜਿਹੜੀ ਕਮੇਟੀ ਆ, ਇਹਦਾ ਅਖੀਰਲਾ ਪੈਰਾ, ਕਿਉਂਕਿ ਤੁਹਾਨੂੰ ਮੈਂ ਸਾਰੀ ਇਹ ਕਾਪੀ ਹੁਣ ਦੇ ਦੇਣੀ ਆ, ਅਸੀਂ ਇਹਨੂੰ ਆਪਣਾ ਵੈਬਸਾਈਟ ਤੇ ਵੀ ਪਾ ਦਾਂਗੇ ਤਾਂ ਕਿ ਇਹ ਲੋਕਾਂ ਦੇ ਵਿੱਚ ਜਾ ਸਕੇ ਗੱਲ ਕਿ ਜਿੱਲੇ ਵੀ ਕੋਈ ਫਾਇਰਿੰਗ ਹੁੰਦੀ ਆ, ਉਹਦੀ ਜਵਾਬ ਤਲਬੀ ਸਰਕਾਰ ਨੇ ਦੇਣੀ ਹੁੰਦੀ ਆ ਵੀ ਕਿਹੜੇ ਅਫਸਰ ਨੇ ਕਿਹਦੇ ਕਹਿਣ ਦੇ ਉੱਤੇ ਉਹ ਗੋਲੀ ਚੱਲੀ। ਤੇ ਇੱਥੇ ਦਾ ਹਜ਼ਾਰ ਤੋਂ ਵੱਧ ਫਾਇਰਿੰਗ ਗੋਲੀ ਚੱਲੀ ਆ ਤੇ ਮੋਹਰਲੇ ਪਾਸੇ ਖਤਰਾ ਵੀ ਕੋਈ ਨਹੀਂ, ਖਾਦਸਾ ਵੀ ਕੋਈ ਨਹੀਂ ਸੀ। ਇਸ ਕਰਕੇ ਜੋੜੇ ਪਾ ਕੇ ਅੰਦਰ ਜਾਣਾ, ਅੰਦਰ ਐਂਟਰ ਹੋ ਜਾਣਾ, ਉਹ ਤੋਂ ਬਾਅਦ ਫਿਰ ਅੰਦਰ ਗੋਲੀ ਚਲਾਉਣੀ, ਇਹ ਤਿੰਨ ਮੁੱਖ ਜਿਹੜੇ ਤੱਥ ਸੀਗੇ ਤੇਈਆਂ ਸਵਾਲਾਂ ਤੋਂ ਇਲਾਵਾ, ਇਹ ਮੁੱਖ ਤੱਥ ਜਿਹੜੇ ਮੋਹਰੇ ਆਏ, ਜਿਨ੍ਹਾਂ ਦੇ ਬਾਬਤ ਇਹਨਾਂ ਨੇ ਆਪਣੀ ਰਿਪੋਰਟ ਦੇ ਵਿੱਚ ਉਹ ਸਾਰੇ ਅੰਕਿਤ ਵੀ ਕੀਤੇ ਆ। ਗੁਰਦੁਆਰਾ ਅਕਾਲ ਬੁੰਗਾ ਸਾਹਿਬ ਉੱਤੇ ਆਟੋਮੈਟਿਕ ਹਥਿਆਰਾਂ ਨਾਲ ਹਮਲਾ ਕੀਤਾ ਜਾਂਦਾ ਹੈ। ਪੁਲਿਸ ਦੀ ਗੋਲੀ ਨਾਲ ਇੱਕ ਘੋੜੇ ਦੀ ਮੌਤ ਹੋ ਜਾਂਦੀ ਹੈ ਤੇ ਕਈ ਸਿੰਘ ਵੀ ਜ਼ਖਮੀ ਹੋਏ ਤੇ ਉਹ ਇਲਾਜ ਕਰਵਾਉਣ ਲਈ ਸਰਕਾਰੀ ਹਸਪਤਾਲ ਗਏ, ਪਰ ਉਹਨਾਂ ਦਾ ਕੋਈ ਇਲਾਜ ਨਹੀਂ ਕੀਤਾ ਗਿਆ। ਮੌਕੇ ਪਰ ਲਏ ਗਏ ਬਿਆਨਾਂ, ਵੇਖੀਆਂ ਵੀਡੀਓ ਤੇ ਬਹੁਤ ਵੱਡੀ ਗਿਣਤੀ ਵਿੱਚ ਪੁਲਿਸ ਦਿਖਾ ਪੁਲਿਸ ਦਿਖਾਈ ਦੇ ਰਹੀ ਹੈ। ਅੱਗੋਂ ਗੁਰਦੁਆਰਾ ਸਾਹਿਬ ਵਿੱਚ ਕੇਵਲ ਗਿਣਤੀ ਦੇ ਹੀ ਨਿਹੰਗ ਸਨ। ਸਰਕਾਰੀ ਮਸ਼ੀਨਰੀ, ਪ੍ਰਸ਼ਾਸਨਿਕ ਅਧਿਕਾਰੀ ਵੱਲੋਂ ਮੌਕੇ ਦੀ ਸਰਕਾਰ ਦੇ ਸੀਐਮ ਜਾਂ ਡੀਜੀਪੀ ਦੇ ਕਹਿਣ ਤੋਂ ਬਗੈਰ ਏਡੀ ਵੱਡੀ ਪੱਧਰ ਤੇ ਫਾਇਰਿੰਗ ਨਹੀਂ ਹੋ ਸਕਦੀ। ਗੁਰਦੁਆਰਾ ਸਾਹਿਬ ਦੇ ਅੱਥਰੂ ਗੈਸ ਦੇ ਗੋਲੇ ਸੁੱਟਣੇ ਤੇ ਗੋਲੀਆਂ ਚਲਾ ਕੇ ਗੁਰਦੁਆਰਾ ਸਾਹਿਬ ਨੂੰ ਖਾਲੀ ਕਰਵਾਉਣਾ ਗੁਰੂ ਘਰ ਦੀ ਮਰਿਆਦਾ ਦਾ ਘੋਰ ਘਾਣ ਅਤੇ ਨਿੰਦਣਯੋਗ ਘਟਨਾ ਹੈ। ਇਤਨੀ ਵੱਡੀ ਘਟਨਾ ਵਾਪਰਨ ਦੇ ਬਾਵਜੂਦ ਸਰਕਾਰ ਅਜੇ ਚੁੱਪ ਧਾਰੀ ਬੈਠੀ ਹੈ। ਇਸ ਮੌਕੇ ਤੇ ਇਕੱਠ ਕੀਤੇ ਗਏ ਤੱਥ ਦਰਸਾਉਂਦੇ ਹਨ ਕਿ ਗੁਰਦੁਆਰਾ ਸਾਹਿਬ ਦੀ ਹਦੂਦ ਅੰਦਰ ਕੋਈ ਲਾ ਐਂਡ ਆਰਡਰ ਦੀ ਸਮੱਸਿਆ ਨਹੀਂ ਸੀ। ਹੁਣ ਅਖੀਰ ਜਿਹੜਾ ਸਾਰਾ ਇਹ ਆ ਪੈਰਾ ਆ, ਜਿਹੜੇ ਅਸੀਂ ਸਾਰੇ ਇਹਨਾਂ ਨੇ ਕੋਟ ਕੀਤੇ ਸਾਰੇ, ਪੜਤਾਲੀਆ ਕਮੇਟੀ ਇਸ ਨਤੀਜੇ ਤੇ ਪੁੱਜੀ ਹੈ ਕਿ ਇਸ ਗੋਲੀ ਕਾਂਡ ਵਿੱਚ ਗੋਲੀ ਚਲਾਉਣ ਤੋਂ ਪਹਿਲਾਂ ਕੋਈ ਵਾਰਨਿੰਗ ਨਾ ਦੇਣਾ ਅਤੇ ਅੰਦਰੋਂ ਕਿਸੇ ਵੱਲੋਂ ਕੋਈ ਝਗੜਾ ਨਾ ਕਰਨਾ ਇੱਕ ਘਿਨਾਉਣੇ ਜੁਰਮ ਦਾ ਸੰਕੇਤ ਦਿੰਦਾ ਹੈ। ਇਹ ਵੀ ਜ਼ਿਕਰਯੋਗ ਹੈ ਕਿ ਗੁਰਦੁਆਰਾ ਸਾਹਿਬ ਦੇ ਅੰਦਰ ਸ੍ਰੀ ਅਖੰਡ ਪਾਠ ਸਾਹਿਬ ਦਾ ਪਾਠ ਜਾਰੀ ਸੀ ਤੇ ਕੋਈ ਵੀ ਹਿੰਸਕ ਘਟਨਾ ਅੰਦਰ ਵਾਲੇ ਪਾਸੋਂ ਨਹੀਂ ਹੋਈ। ਫਿਰ ਬਗੈਰ ਸਪੀਕਰਾਂ ਦੀ ਵਾਰਨਿੰਗ ਤੋਂ ਵਰਦੀਆਂ ਤੇ ਬੂਟਾਂ ਸਮੇਤ ਪੁਲਿਸ ਦਾ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੋ ਜਾਣਾ ਤੇ ਆਟੋਮੈਟਿਕ ਰਾਈਫਲਾਂ ਰਾਹੀਂ ਹਜ਼ਾਰ ਤੋਂ ਉੱਪਰ ਗੋਲੀਆਂ ਚਲਾਉਣਾ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਹੈ। ਇੱਥੇ ਮੁੱਖ ਤੌਰ ਤੇ ਤਿੰਨ ਸਵਾਲ ਪੈਦਾ ਹੁੰਦੇ ਹਨ ਕਿ ਪੁਲਿਸ ਕਿਸ ਦੇ ਹੁਕਮ ਨਾਲ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੋਈ, ਦੂਸਰਾ ਵਰਦੀ ਤੇ ਬੂਟਾਂ ਸਮੇਤ ਮਰਿਆਦਾ ਦਾ ਭੰਗ ਹੋਣਾ ਅਤੇ ਤੀਸਰਾ ਗੁਰਦੁਆਰਾ ਸਾਹਿਬ ਦੀ ਹਦੂਦ ਅੰਦਰ ਗੋਲੀ ਚਲਾਉਣਾ ਕਿਸੇ ਦੇ ਹੁਕਮ ਅਧੀਨ ਕਿਸ ਦੇ ਹੁਕਮ ਅਧੀਨ ਹੋਇਆ ਹੈ ਅਤੇ ਸਰਕਾਰ ਤੇ ਪ੍ਰਸ਼ਾਸਨ ਵੱਲੋਂ ਇਹਨਾਂ ਦਾ ਉੱਤਰ ਨਾ ਦੇਣਾ ਇਹ ਦਰਸਾਉਂਦਾ ਹੈ ਕਿ ਇਸ ਲਈ ਜ਼ਾਹਰਾ ਤੌਰ ਤੇ ਸਰਦਾਰ ਭਗਵੰਤ ਮਾਨ ਮੁੱਖ ਮੰਤਰੀ, ਜਿਨ੍ਹਾਂ ਪਾਸ ਪੰਜਾਬ ਦਾ ਗ੍ਰਹਿ ਮੰਤਰਾਲਾ ਵੀ ਹੈ, ਸਿੱਧੇ ਤੌਰ ਤੇ ਜ਼ਿੰਮੇਵਾਰ ਹਨ ਅਤੇ ਗੁਰਦੁਆਰਾ ਸਾਹਿਬ ਦੀ ਮਰਿਆਦਾ ਨੂੰ ਭੰਗ ਕਰਨ ਦੇ ਵੀ ਮੁੱਖ ਤੌਰ ਤੇ ਜ਼ਿੰਮੇਵਾਰ ਹਨ। ਸੋ ਇਹ ਰਿਪੋਰਟ ਜਿਹੜੀ ਆ, ਇਹਨਾਂ ਨੇ ਗਾਹਾਂ ਲਿਖਿਆ ਵੀ ਚਸ਼ਮਦੀਦਾਂ ਤੋਂ ਸਾਰਿਆਂ ਤੋਂ ਲੈ ਕੇ ਇਹ ਕੀਤੀ ਗਈ। ਸੋ ਇਹ ਰਿਪੋਰਟ ਜਿਹੜੀ ਆ ਸਿੱਧੇ ਤੌਰ ਦੇ ਉੱਤੇ, ਕਿਉਂਕਿ ਜੇ ਕੋਈ ਐਗਜ਼ੈਕਟਿਵ ਮੈਜਿਸਟਰੇਟ ਸੀ, ਪ੍ਰਸ਼ਾਸਨ ਦਾ ਚੁੱਪ ਕੀਤੇ ਰਹਿਣਾ ਤੇ ਕਿਹਦੇ ਕਹਿਣ ਤੇ ਗੋਲੀ ਚੱਲੀ ਜਾਂ ਆਪਣਾ ਪੱਖ ਹੀ ਨਾ ਦੇਣਾ, ਇਹਦੇ ਬਾਵਜੂਦ ਸਰਕਾਰ ਵੱਲੋਂ ਆਪਣੇ ਤੌਰ ਤੇ ਵੀ ਜਿਹੜੀ ਇੱਕ ਸਿੱਟ ਇਹਨਾਂ ਨੇ ਮੁਕੱਰਰ ਕੀਤੀ, ਉਹ ਸਿੱਟ ਦਾ ਜਿਹੜਾ ਹੈੱਡ ਲਾਇਆ ਉਹ ਵੀ ਉੱਥੋਂ ਦੇ ਐਸਐਸਪੀ ਸਾਹਿਬਾਂ ਨੂੰ ਲਾਇਆ। ਸੋ ਇਹ ਰਿਪੋਰਟ ਇਹਨਾਂ ਨੇ ਤਿਆਰ ਕਰਕੇ ਦਿੱਤੀ ਸੀ, ਜਿਹੜੀ ਐਗਜ਼ੈਕਟਿਵ ਦੇ ਵਿੱਚੋਂ ਹੋ ਕੇ ਅੱਜ ਜਨਤਕ ਕਰ ਦਿੱਤੀ ਗਈ ਆ ਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਦੇ ਸਪੁਰਦ ਵੀ ਕਰ ਦਿੱਤੀ ਗਈ ਆ। ਉਹ ਅਗਲੇਰੀ ਕਾਰਵਾਈ ਜਿਹੜੀ ਆ ਉਹ ਹੁਣ ਕਰਨਗੇ, ਪਰ ਰਿਪੋਰਟ ਮੁਤਾਬਕ, ਤੱਥਾਂ ਮੁਤਾਬਕ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਿਹੜੇ ਗ੍ਰਹਿ ਵਿਭਾਗ ਦੇ ਵੀ ਆਪ ਮੰਤਰੀ ਆ, ਉਹ ਸਿੱਧੇ ਤੌਰ ਤੇ ਪੜਤਾਲੀਆ ਰਿਪੋਰਟ ਦੇ ਵਿੱਚ ਇਹਦੇ ਲਈ ਮੁੱਖ ਤੌਰ ਤੇ ਜ਼ਿੰਮੇਵਾਰ ਆ। ਸੋ ਮੈਂ ਜਿੱਥੋਂ ਗੱਲ ਸ਼ੁਰੂ ਕੀਤੀ ਸੀ ਕਿ ਸਾਰੇ ਹੀ ਇਹਦੇ ਬਾਰੇ ਵਨ ਟੂ ਵਨ ਤੇ ਦੂਸਰੇ ਚੈਨਲ ਵੀ ਕਹਿੰਦੇ ਸੀ ਵੀ ਦੱਸੋ, ਪਰ ਮੈਂ ਇਹ ਸਮਝਿਆ ਕਿ ਸਾਰਿਆਂ ਨੂੰ ਆਪਾਂ ਇਹ ਰਿਪੋਰਟ ਵੈਬਸਾਈਟ ਤੇ ਵੀ ਪਾ ਦਿੰਦੇ ਆ ਔਰ ਨਾਲ ਦੀ ਨਾਲ ਪ੍ਰੈਸ 'ਚ ਵੀ ਤੁਹਾਡੇ ਰੂਬਰੂ ਹੋ ਕੇ ਨਸ਼ਰ ਕਰ ਦਿੰਦੇ ਆ। ਸੋ ਮੈਂ ਇਹ ਮੰਗ ਕਰਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਇਹ ਤੇ ਜੋ ਬਣਦਾ ਵਾਜਬ ਉਹ ਆਪਣਾ ਫੈਸਲਾ ਲੈਣਗੇ ਇਹਨਾਂ ਦੇ ਉੱਤੇ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਉਚੇਚੇ ਤੌਰ ਤੇ ਆਏ ਆ। ਮੈਂ ਸਮਝਦਾ ਕਿ ਜਿਸਲੇ ਬੇਅਦਬੀ ਹੁੰਦੀ ਆ, ਸਰਕਾਰ ਨੇ ਕਿਸੇ ਕੇਸ ਦੇ ਵਿੱਚ ਵੀ ਅੱਜ ਤੱਕ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ, ਸਿਰਫ ਕੇਸ ਦਰਜ ਕਰਨ ਤੱਕ ਸੀਮਤ ਰਹਿੰਦੇ ਆ, ਉਦੋਂ ਬਾਅਦ ਕੋਈ ਕਾਰਵਾਈ ਨਹੀਂ ਉਹਦੀ ਕੀਤੀ ਜਾਂਦੀ। ਸੋ ਇਸ ਕਰਕੇ ਸਾਡਾ ਵੱਡਾ ਗਿਲਾ ਵੀ ਆ, ਪਰ ਇਹ ਘਟਨਾ ਸਤਿਗੁਰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਤੋਂ ਦੋ ਦਿਨ ਠੀਕ ਪਹਿਲਾਂ ਇਹ ਵਾਪਰੀ ਆ, ਜਿਹੜੀ ਕਿ ਨਹੀਂ ਵਾਪਰਨੀ ਚਾਹੀਦੀ ਸੀ, ਤੇ ਵਾਪਰੀ ਆ ਤੇ ਉਹਦੀ ਸਰਕਾਰ ਦਾ ਚੁੱਪ ਰਹਿਣਾ ਤੇ ਉਹ ਏਡੀ ਵੱਡੀ ਪੱਧਰ ਦੇ ਉੱਤੇ ਉੱਥੇ ਅੰਦਰ ਫਾਇਰਿੰਗ ਕਰਨੀ ਤੇ ਮਰਿਆਦਾ ਦਾ ਉਲੰਘਣ ਕਰਨਾ, ਸ਼੍ਰੀ ਅਖੰਡ ਪਾਠ ਸਾਹਿਬ ਚੱਲ ਰਹੇ ਸੀ, ਉਹਦਾ ਉਲੰਘਣ ਕੀਤਾ ਗਿਆ ਅੰਦਰ ਅਥਰੂ ਗੈਸ ਸਿੱਟ ਕੇ, ਉਹ ਵੀ ਮਰਿਆਦਾ ਭੰਗ ਹੋਈ। ਸੋ ਇਹਦੇ ਲਈ ਸਿੱਧੇ ਤੌਰ ਤੇ ਰਿਪੋਰਟ ਮੁਤਾਬਕ ਇਹ ਜਿਹੜੇ ਆ ਜ਼ਿੰਮੇਵਾਰ ਆ।
ਪ੍ਰਧਾਨ ਜੀ, ਬਾਈਬਲ ਕਲਾਂ ਦੇ ਵਿੱਚ ਵੀ ਇਸ ਤਰ੍ਹਾਂ ਦਾ ਬੇਅਦਬੀ ਹੋਈ ਤੇ ਉਹਦੇ ਚ ਕੋਈ ਪੰਜ ਮੈਂਬਰੀ ਕਮੇਟੀ ਬਣਾਈ ਸੀ?
ਇਹ ਕਿਉਂਕਿ ਮੇਰੇ ਤੋਂ ਪਹਿਲਾਂ ਦੀਆਂ ਗੱਲਾਂ ਉਹ ਤੁਹਾਨੂੰ ਤੁਸੀਂ ਮੇਰੇ ਤੋਂ ਮੇਰੇ ਤੋਂ ਵੱਧ ਜਾਣਦੇ ਆ ਤੁਸੀਂ, ਕਿਉਂਕਿ ਉਹਦੇ ਵਿੱਚ ਸਰਕਾਰ ਨੇ ਪਰਚਾ ਦਰਜ ਕਰ ਲਿਆ ਸੀ ਔਰ ਸਰਕਾਰ ਨੇ ਪਰਚਾ ਦਰਜ ਕਰਨ ਤੋਂ ਬਾਅਦ ਜਥੇਬੰਦੀਆਂ ਮਿਲੀਆਂ ਸੀ ਵੀ ਇਹਦੀ ਜਿਹੜੀ ਇਨਕੁਆਰੀ ਆ ਪੰਜਾਬ ਪੁਲਿਸ ਨਾ ਕਰੇ, ਸੀਬੀਆਈ ਕਰੇ। ਇਸ ਕਰਕੇ ਉਹ ਸਾਰਾ ਸੀਬੀਆਈ ਦੇ ਸਪੁਰਦ ਕਰ ਦਿੱਤਾ ਗਿਆ ਸੀਗਾ। ਸੋ ਉਹ ਉਹਦੇ ਵਿੱਚ ਸਰਕਾਰ ਨੇ ਜਿਹੜਾ ਆਪਣੇ ਤੌਰ ਤੇ ਕੋਈ ਕਰਨਾ ਸੀ, ਉਹ ਜਿਹੜਾ ਉਹਨਾਂ ਨੇ ਆਪਣੇ ਤੌਰ ਦੇ ਉੱਤੇ ਉਹ ਜਿਹੜੇ ਯਤਨ ਜਿਹੜੇ ਸੀਗੇ ਉਹਨੇ ਆਰੰਭੇ ਸੀ।
Subscribe to One India channel and never miss an update.